ਭਾਈ ਇਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਸਭ ਤੋਂ ਵੱਧ ਡੈਮੋਕਰੈਂਸੀ ਦਾ ਲੋਕਤੰਤਰ ਦਾ ਰੌਲਾ ਪਾਉਣ ਵਾਲੇ ਲੋਕ ਕੇਜਰੀਵਾਲ ਸਭ ਤੋਂ ਵੱਧ ਇਸ ਗੱਲ ਦਾ ਰੌਲਾ ਪਾਉਂਦਾ ਭਵੰਤ ਸਭ ਤੋਂ ਵੱਧ ਰੌਲਾ ਪਾਉਂਦਾ ਕਿ ਜਿਹੜਾ ਘਾੜ ਹੋ ਰਿਹਾ ਲੋਕਤੰਤਰ ਦਾ ਮੋਦੀ ਕਰ ਰਿਹਾ ਜੀ ਤਖੇਸ਼ਾਹੀ ਕਰ ਰਿਹਾ ਜੀ ਆ ਤੁਸੀਂ ਆਧਾਰਨਾ ਜਿਹੜੇ ਅੱਜ ਲੋਕ ਵੱਖ-ਵੱਖ ਪਿੰਡਾਂ ਦੇ ਹਲਕਾ ਖੂਲ ਦੇ ਵਿੱਚ ਭਗਤਾ ਭਾਈ ਦੇ ਚੌਂਕ ਨੂੰ ਜਾਮ ਕਰੀ ਬੈਠੇ ਹੋ ਕਾਰਨ ਕੀ ਕਿ ਚੁੱਲਾ ਟੈਕਸ ਜਿਹੜਾ ਆਪਾਂ ਨੂੰ ਚਾਹੀਦਾ ਹੁੰਦਾ ਸਰਪੰਚੀ ਦੇ ਮੈਂਬਰੀ ਦੇ ਕਾਜ ਪੜਨ ਦੇ ਲਈ ਉਹ ਨਹੀਂ ਦੇ ਰਹੇ ਉਹਨੂੰ ਰੋਕ ਰਹੇ ਆ ਸੈਕਟਰੀ ਉਹ ਦੇਖ ਪਿੰਡ ਦਾ ਉਹਨੂੰ ਲੱਗਦਾ ਕਿ ਮੈਂ ਭਵੰਤਮਨ ਮੇਰੀ ਜੇਬ 'ਚ ਆ ਕੋ ਸ਼ੇਰਾ ਕੱਲ ਨੂੰ ਸਰਕਾਰਾਂ ਬਦਲ ਗਈਆਂ ਤੇਰੇ ਵਰਗਾ ਪੈਰਾਂ 'ਚ ਬੈਠਾ ਹੁੰਦਾ ਕੰਦਰਾ ਕੱਖ ਨਹੀਂ ਜਾਣਾ ਠੱਕੇ ਸ਼ਾਂਗਾਂ ਹੁੰਦੀਆਂ ਆਈਆਂ ਨੇ ਦੇ ਕੋਈ ਦੋਰਾਵਾ ਨਹੀਂ ਆ ਪਹਿਲੀਆਂ ਸਰਕਾਰਾਂ ਵੇਲੇ ਵੀ ਹੋਈਆਂ ਚਾਹੇ ਬਾਦਲ ਸਰਕਾਰ ਰਹੀ ਚਾਹੇ ਕਾਂਗਰਸ ਰਹੀ ਪਰ ਆ ਜਮੇ ਯਾਰ ਜਗੋਂ ਤੇਰ ਵੀ ਆ ਇੰਨੀ ਨਿਹਰ ਕਰਦੀ ਕਿ ਤੁੱਲਾ ਤੇ ਸਿਨਾ ਦਿਓ ਸੈਕਟਰੀ ਭਜਾ ਦਿਓ ਵੀਡੀਓ ਭਜਾ ਦਿਓ ਸੈਕਟਰੀ ਭਜਾਤਾ ਫੋਨ ਬੰਦ ਕਰਾਤਾ ਵੀਡੀਓ ਨੂੰ ਕਹਦਾ ਫੋਨ ਚੱਕਣਾ ਨਹੀਂ ਡੀਸੀ ਨੂੰ ਕਹਦਾ ਫੋਨ ਚੱਕਣਾ ਨਹੀਂ ਥੋਡੇ ਕੋਲ ਵੀ ਮਾਇਆ ਡੀਸੀ ਬਠਿੰਡੇ ਨੂੰ ਮੈਂ ਘੱਟੋ ਘਣ 4 ਫੋਨ ਲਾਇਏ ਨਹੀਂ ਚੱਕ ਰਿਹਾ ਕਾਮ ਕੀ ਵੀ ਇਹੀ ਗੱਲ ਕਰਨਗੇ ਵੀ ਆਜ ਚੁੱਲਾ ਟੈਕਸ ਲੈਣ ਦੀ ਖਾਤਰ ਲੋਕਾਂ ਨੇ ਫਾਰਮ ਭਰਨੇ ਆ ਕੱਲ ਨੂੰ ਇੱਕ ਤਰੀਕ ਹੈ ਦੋ ਦੀ ਛੁੱਟੀ ਆ ਤਿੰਨ ਦੀ ਛੁੱਟੀ ਆ ਚਾਰ ਰਹੇਗੀ ਮਗਰ ਕੱਲ ਨੂੰ ਟਾਲ ਮਟੋਲ ਕਰਤੀ ਦੋ ਛੁੱਟੀਆਂ ਗਾ ਚਾਰ ਨੂੰ ਫੇਰਨਾ ਗਿਆ ਸਮਾਂ ਗਿਆ ਕੰਮ ਇਹਦਾ ਭਵੰਤਮਾਨ ਤਾਂ ਕਹਿੰਦਾ ਸੀਗਾ ਕਿ ਮੈਂ ਅਸੀਂ ਹਰ ਮਨ ਪਿਆਰੇ ਬਹੁਤ ਆ ਸਾਰੇ ਲੋਕ ਕੰਮ ਦੇਖ ਕੇ ਵੋਟਾਂ ਪਾ ਦੇਣਗੇ ਤੇ ਹੁਣ ਆਇਆ ਇਸ ਕੰਮ ਤੇ ਉਤਰਿਆ ਵੀ ਵੋਟਾਂ ਜੇ ਵਿੱਚ ਆਪਣੇ ਸਰਪੰਚ ਮੈਂਬਰ ਜਤੌਣ ਖਾਤਰ ਦੂਜੀਆਂ ਧਰਾਂ ਦੇ ਬੰਦਿਆਂ ਨੂੰ ਚੁੱਲਾ ਟੈਕਸ ਦੇਣ ਤੋਂ ਅੰਕਾਰੀ ਹੋਏ ਖੜੇ ਆ। ਹੁੰਦੀ ਧਰਨੀ ਭਾਈ। ਆਹ ਦੀ ਧਰਨੀ ਆ। ਆ ਸਾਰੇ ਲੱਗਦਾ ਉਹ ਇਨਕਲਾਬੀ ਯੋਧੇ ਆ ਜਿਹਨਾਂ ਨੇ ਬੜਾ ਚਾ ਸੀ। ਖਤਰਧਰਨੇ ਲਾਉਂਦੇ ਰਹੇ ਆ। ਮੈਂ ਚੋਣ ਲੜੀ ਵਿਧਾਨ ਸਭਾ ਦੀ ਮੌਲ ਹਰ ਕੇ ਤੋਂ ਮੈਂ ਉਦੋਂ ਵੀ ਪਿੱਟਿਆ ਮਖਿਆ ਇਹ ਦਿਖਾਵਾ ਐ ਡਰਾਮਾ ਕੱਖ ਨਹੀਂ। ਪਰ ਉਦੋਂ ਲੋਕ ਉਹਨੂੰ ਗਾਣਾ ਕੱਢਦੇ ਸੀ। ਦੇਖ ਲੈ ਪੰਜੀ ਦਾ ਭਾਉਣ। ਤੁਸੀਂ ਉਸੀ ਲੋਕ ਆ ਜਿਨ੍ਹਾਂ ਨੇ 92 ਚ ਤੱਕ ਕੇ ਮੁੱਖ ਮੰਤਰੀ ਬਣਾਇਆ ਨਾ ਲੋਕਾਂ ਨੂੰ 92 ਐਮਐਲਏ ਹੋਰ ਸੁਣ ਲੋ ਇਹ ਇੱਕ ਇੱਕ ਸਰਪੰਚ ਦੇ ਨਾਲ ਇਹ ਡੀਲ ਹੋਈ ਆ 5-5 7-7 ਲੱਖ ਰੁਪਏ ਚ ਹਾਂਜੀ ਮੌੜ ਹਲਕੇ ਦਾ ਮੈਨੂੰ ਪਤਾ ਆ ਫੂ ਲਲਕੇ ਦਾ ਵੀ ਪਤਾ ਹੈ ਉਥੋਂ ਅਸ਼ਰਿਆ ਵੀ ਮੰਗੀ ਜਾਂਦਾ ਵੀ ਮੈਨੂੰ ਦੱਸ ਕਿੰਨੇ ਦੇਵੇਂਗਾ ਕਰੋ ਸਰਪੰਚ ਬਣਾ ਦਿੰਨੇ ਆ ਅੱਜ ਦੀ ਤੁਸੀਂ ਨਵੀਂ ਵੀਡੀਓ ਸੁਣੀ ਹੋਣੀ ਆ ਦੇਖੀ ਆ ਜਗਤੋ ਵਾਲਾ ਐਮਐਲਏ ਸ਼ਰੇਆਮ ਤਾਂ ਧਮਕੀ ਦੇ ਰਿਹਾ ਸ਼ਰੇਆਮ ਤਾਂ ਧਮਕੀ ਦੇ ਰਿਹਾ ਵੀ ਆ ਸਾਡਾ ਸਰਪੰਚ ਆ ਜੀ ਲੋ ਥਾਕਤਾ ਜੀ ਜੇ ਕੋਈ ਤੰਨ ਪੰਜ ਕਰੂਗਾ ਲੈ ਬੰਦੇ ਬਣਾ ਦੇਾਂਗੇ ਸੁਣਿਆ ਕਿ ਨਹੀਂ ਸੁਣਿਆ ਇਹ ਤਾਂ ਲੋਕਤਾਕਤ ਵੱਡੀ ਹੁੰਦੀ ਆ ਜਿੱਥੇ ਤੁਸੀਂ ਜੁੜ ਗਏ ਵੱਡੀਆਂ ਵੱਡੀਆਂ ਸਰਕਾਰਾਂ ਗੋਡੇ ਟੇਕ ਜੁੰਦੀਆਂ ਭਰਾਵੋ ਪਰ ਇੰਨੀ ਢੇਰ ਕਰਦੀ ਇੰਨੀ ਗੁੰਡਾ ਕਰਦੀ ਐਡਾ ਧੱਕਾ ਤੰਤਰ ਆ ਆ ਠੱਕੇ ਸ਼ਹੀਆ ਹੋਰ ਕੀ ਆ ਯਾਰ ਤੜਕ ਕੇ ਦੇ ਸ਼ੱਕ ਦੇ ਬੈਠੇ ਹਾਂ ਸੋਸਾਇਟੀ ਨੂੰ ਵੀ ਜਿੰਦਾ ਲਵਾਦਾ ਜੀ ਸਾਰੀ ਨੂੰ ਜਿੰਦਾ ਲਵਾਤਾ ਸਿਰਫ ਕਾਜਕਰ ਪਰਨ ਖਾਤਰ ਜੇ ਇੰਨੀ ਇੰਨੇ ਦਾਅਵੇ ਜੇ ਇੰਨੇ ਤੁਸੀਂ ਹਰ ਮਨ ਪਿਆਰੋਂ ਲੜਨਦੇ ਲੋਕਾਂ ਨੂੰ ਯਾਰ ਜਿਹੜਾ ਗਾਮ ਹੋਇਆ ਜਿੱਤ ਜੂਗਾ ਤੁਸੀਂ ਇਹ ਦੇਖੋ ਜਿੱਥੇ ਕਈ ਆਪਣੇ ਪਿਛਲੇ پلان ਤੋਂ ਲੈ ਕੇ ਦੋ ਤਿੰਨ پلان ਹੋ ਗਏ ਜਰਨਲ ਤੁਰੀ ਉਹਦੇ ਉੱਥੇ ਜਰਨਲ ਹੀ ਰੱਖਤੀ ਕਈ ਥਾਂ ਰਜਰ ਵੀ ਰੱਖਤੀ ਪਤਾ ਸੀ ਇਥੇ ਬੰਦਾ ਸਾਡਾ ਜਿੱਤਣਾ ਨਹੀਂਗਾ ਪਹਿਲਾਂ ਇਹ ਮਤਾਂ ਲਿਆਂਦਾ ਵੀ ਕੋਈ ਵੀ ਪਾਰਟੀ ਆਪਣੇ ਚੋਣ ਨਿਸ਼ਾਨ ਦੇ ਉੱਤੇ ਬੰਦਾ ਖੜਾ ਨਹੀਂ ਕਰੂਗੀ ਕਾਰਨ ਪਤਾ ਸੀ ਵੀ ਸਾਡੇ ਨੇ ਲੜਨਾ ਜੋ ਦੂਜੇ ਪਾਸੇ ਕੋਈ ਜਿੱਤ ਕੇ ਨਾਰ ਲਾ ਲਾਂਗੇ ਜੋ ਭਰਾਵੋ ਹੁਣੇ ਅਧਿਕਾਰੀ ਆਏ ਆ ਵੀ ਇਹ ਤੁਹਾਨੂੰ ਟੈਕਸ ਦੇ ਦਿੰਦੇ ਆ ਆਪਾਂ ਜਿਹਾਉਂਦੇ ਪਿਆਉ ਇਥੇ ਬਣੇ ਰਹਿਣਾ ਅਸੀਂ ਜਾਣਦੇ ਆ ਪੰਜ ਸੱਤ ਬੰਦੇ ਜਿਹੜੇ ਜਿਹੜੇ ਵੀ ਉਮੀਦਵਾਰ ਜਿਹੜੇ ਪਿੰਡਾਂ ਚੋਂ ਹੈਗੇ ਆ ਜੇ ਆਪਾਂ ਨੂੰ ਦਿੰਦਿਆ ਜੁੱਲਾ ਟੈਸਟ ਕੱਟ ਗਿਆ ਠੀਕ ਹੈ ਨਹੀਂ ਆਪਣਾ ਧਰਨਾ ਲਗਾਤਾਰ ਗੱੜਰਾ ਚੱਲੂਗਾ ਤੇ ਇਹਦੇ ਲਈ ਪ੍ਰਬੰਧ ਕੋਈ ਲੰਗਰ ਦਾ ਪਿੰਡਾਂ ਦੇ ਵਿੱਚੋਂ ਕਰ ਲੋ ਹੋਕਾ ਵਗੈਰਾ ਦਵਾ ਦਿਓ ਤੇ ਟੈਂਟ ਵੀ ਆਪਣੇ ਇੱਥੇ ਲਾ ਲਓ ਤੰਬੂ ਕੱਢ ਦਿਓ ਇਹਦਾ ਇੱਕੋ ਹੀ ਹਾਲ ਆ ਹੋਰ ਸਾਡੇ ਕੋਲ ਕੋਈ ਹਾਲ ਨਹੀਂ ਦਿਨ ਛੋੜੇ ਕੋਲੇ ਕੱਲ ਤੇ ਚਾਰ ਦੋ ਦਿਨ ਹੀ ਬਚੇ ਆ ਦੋ ਦਿਨਾਂ ਦੇ ਵਿੱਚ ਜੇ ਤੁਸੀਂ ਤੱਕੜੇ ਰਹੇ ਤੁਸੀਂ ਜੇ ਕਾਗਜ਼ੀ ਪਾਸ ਖਿੱਤ ਵੀ ਜਾਓਗੇ ਮਸਲਾ ਕਾਗਜ਼ ਭਰਨ ਦਾ ਸੋ ਆਓ ਹੁਣ ਆਪਾਂ ਜਿਹੜੇ ਜਿਹੜੇ ਵੀ ਉਮੀਦਵਾਰ ਹੈਗੇ ਤੁਸੀਂ ਕਮੇਟੀ ਬਣਾ ਲਓ 10-11 ਬੰਦੇ ਆਪਾਂ ਚੱਲਦੇ ਆਂ ਵੀਡੀਓ ਕੋਲੇ ਉਹਨੂੰ ਕਹਾਂ ਫਾਰਮ ਭਰੇ ਹੋਏ ਆ? ਹਾਂ ਫਾਰਮ ਭਰੇ ਹੋਏ ਨੇ? ਭਰੇ ਹੋਏ ਆ। ਆਜੋ ਫਿਰ ਆਪਾਂ ਚੱਲਦੇ ਆਂ ਕੀ ਕਹਿੰਦੇ ਆ ਅਗਲੀ ਬਿਅੰਤਬੰਦੀ ਕੀ ਆ? ਉਹਦੇ ਲਈ ਆਪਾਂ ਅੱਗੇ ਦੇਖਦੇ ਆਂ। ਆਜੋ ਫਿਰ ਆਪਾਂ ਜਿਹੜੇ ਵੀ ਹੈਗੇ ਆ ਬੰਦੇ ਤੁਸੀਂ ਆਓ। ਉਮੀਦਵਾਰੀ ਜਾਵੜੋ ਬਸ ਯਾਰ ਜਿਹੜੇ ਹੈਗੇ ਆ। ਯਾ ਜਿਹੜੇ ਜਿਹੜੇ ਸੋਚਦਾ ਬਾਕੀ ਬਾਕੀ